ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਅੱਠ ਦੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਇੱਕ ਇਤਿਹਾਸਕ ਫੈਸਲਾ ਕੀਤਾ। ਸਾਨੂੰ ਸਾਰੀ ਸਿੱਖ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਦਿੱਤਾ ਤੇ ਸਾਰੀ ਸਿੱਖ ਕੌਮ ਤੇ ਸਿੱਖਾਂ ਨੂੰ ਇਹ ਹਦਾਇਤ ਕੀਤੀ ਗਈ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜਿਤਨੇ ਵੀ ਸਿੱਖ ਨੇ, ਕਿਤੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਿੱਖ ਰਹਿੰਦਾ, ਗੁਰੂ ਦੀ ਤਾਕੀਦ ਇਹ ਸੀ ਕਿ ਹਰ ਇੱਕ ਸਿੱਖ ਨੇ ਬਾਣੀ ਦੇ ਨਾਲ ਜੁੜਨਾ। ਅੱਜ ਜੇਕਰ ਅਸੀਂ ਦੇਖਦੇ ਹਾਂ ਨਾ, ਸਾਡੇ ਸਿੱਖ ਧਰਮ ਦੇ ਵਿੱਚ ਕਿੱਡੀਆਂ ਵੱਡੀਆਂ ਸਮੱਸਿਆਵਾਂ ਪੈਦਾ ਹੋ ਗਈਆਂ ਨੇ। ਸਾਡੇ 'ਚ ਫਿਰਕੇ ਪੈਦਾ ਹੋ ਗਏ, ਸਾਡੇ 'ਚ ਫਰਕ ਪੈਣੇ ਸ਼ੁਰੂ ਹੋ ਗਏ, ਸਾਡੇ 'ਚ ਵਿਤਕਰੇ ਪੈਦਾ ਹੋਣੇ ਸ਼ੁਰੂ ਹੋ ਗਏ। ਇਹਦਾ ਇੱਕੋ ਇੱਕ ਹੱਲ ਇਹ ਆ, ਅੱਜ ਅਸੀਂ ਅਕਸਰ ਸੁਣਦੇ ਆ ਕਿ ਕੋਈ ਮਿਸ਼ਨਰੀ ਆ, ਕੋਈ ਟਕਸਾਲੀ ਆ, ਕੋਈ ਸੰਪਰਦਾਈ ਆ, ਤੇ ਇਸ ਸੰਪਰਦਾ ਪੁਣੇ ਦੇ ਵਿੱਚ ਅਸੀਂ ਆਪਣੀ ਸਿੱਖ ਕੌਮ ਦੇ ਵਿੱਚ ਵੰਡੀਆਂ ਪਾ ਲਈਆਂ ਨੇ। ਤੇ ਜੇਕਰ ਪੁੱਛਿਆ ਜਾਵੇ ਇਹਦਾ ਹੱਲ ਕੀ ਆ, ਇਹਦਾ ਇੱਕੋ ਇੱਕ ਹੱਲ ਹੈ, ਉਹ ਹੈ ਕਿ ਜਿਤਨੀ ਵੀ ਸਿੱਖ ਕੌਮ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇਕੱਠੀ ਹੋ ਜੇ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਸਾਜਿਆ, ਸਿੰਘ ਸਾਜਿਆ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰਕੇ ਨਹੀਂ ਸਾਜੇ। ਗੁਰੂ ਗੋਬਿੰਦ ਸਿੰਘ ਜੀ ਦੇ ਜਿਤਨੇ ਵੀ ਅਸੀਂ ਬੱਚੇ ਬੱਚੀਆਂ ਹਾਂ, ਅਸੀਂ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਧੀਆਂ ਪੁੱਤਰ ਹਾਂ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਇਹ ਮੇਰੇ ਧੀਆਂ ਪੁੱਤਰ ਨੇ ਤੇ ਇਹ ਮੇਰੇ ਸਿੱਖ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਨਹੀਂ ਕਹੀ ਕਿ ਇਹ ਮਜ਼੍ਹਬੀ ਸਿੱਖ ਹੈ, ਇਹ ਜੱਟ ਸਿੱਖ ਹੈ, ਇਹ ਰਾਮਗੜ੍ਹੀਆ ਸਿੱਖ ਹੈ। ਗੁਰੂ ਕਹਿੰਦਾ ਇਹ ਸਾਰੇ ਮੇਰੇ ਸਿੱਖ ਨੇ। ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਹਿਣ ਦਾ ਮਤਲਬ ਇਹੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਾਰਾਂ ਸੌ ਅੱਠ ਦੇ ਵਿੱਚ ਸਾਨੂੰ ਕੇਵਲ ਤੇ ਕੇਵਲ ਬਾਹਾ ਬਾਹਾ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ ਦੇ ਲੜ ਲਾ ਕੇ ਚਲੇ ਗਏ ਸਨ। ਜੇਕਰ ਅਸੀਂ ਚਾਹੁੰਦੇ ਹਾਂ ਸਾਡੇ ਸਿੱਖ ਕੌਮ ਦੇ ਵਿੱਚੋਂ ਵੰਡੀਆਂ ਖਤਮ ਹੋ ਜਾਣ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਾਤਾਂ ਪਾਤਾਂ ਖਤਮ ਹੋ ਜਾਣ, ਜੇ ਅਸੀਂ ਚਾਹੁੰਦੇ ਹਾਂ ਡੇਰਾਵਾਦ ਖਤਮ ਹੋ ਜੇ, ਜੇ ਅਸੀਂ ਚਾਹੁੰਦੇ ਹਾਂ ਪਖੰਡ, ਝੂਠ ਤੇ ਨਸ਼ਿਆਂ ਦਾ ਦਰਿਆ ਖਤਮ ਹੋ ਜੇ, ਤੇ ਸਾਨੂੰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਨੂੰ ਆਪਣੇ ਜੀਵਨ ਦਾ ਥੰਮ੍ਹ ਬਣਾ ਕੇ ਚੱਲਣਾ ਪੈਣਾ, ਤਾਂ ਸਾਡੀ ਸਿੱਖ ਕੌਮ ਦਾ ਤੇ ਤਾਂ ਸਾਡੇ ਪੰਜਾਬ ਦਾ ਪਾਰ ਉਤਾਰਾ ਹੋ ਸਕਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ।